ਖਬਰ ਲੈਂਦੇ ਹਾਂ ਗੜ੍ਹਸ਼ੰਕਰ ਤੋਂ, ਜਿੱਥੇ ਗੜ੍ਹਸ਼ੰਕਰ ਦੇ ਕਸਬਾ ਸੈਲਾ ਖੁਰਦ ਦੀ ਮੰਡੀ ਦੇ ਵਿੱਚ ਲੱਗੇ H D F C bank ਦੇ ਏ ਟੀ ਐਮ ਨੂੰ ਬੀਤੀ ਰਾਤ ਚੋਰਾਂ ਦੇ ਵੱਲੋਂ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਕੋਸ਼ਿਸ਼ ਨਾਕਾਮ ਰਹੀ। ਮਿਲੀ ਜਾਣਕਾਰੀ ਦੇ ਮੁਤਾਬਿਕ ਸਵੇਰੇ ਜਦੋਂ ਬੈਂਕ ਅਧਿਕਾਰੀਆਂ ਨੇ ਆ ਕੇ ਦੇਖਿਆ ਤਾਂ ਬੈਂਕ ਦੇ ਸ਼ਟਰ ਦੇ ਲੋਕ ਟੁੱਟੇ ਹੋਏ ਸਨ ਅਤੇ ਏਟੀਐਮ ਮਸ਼ੀਨ ਦਾ ਮੁੱਢਲਾ ਹਿੱਸਾ ਵੀ ਟੁੱਟਿਆ ਹੋਇਆ ਸੀ, ਪਰ ਖੁਸ਼ਕਿਸਮਤੀ ਇਹ ਰਹੀ ਕਿ ਕੈਸ਼ ਦਾ ਬਚਾਅ ਹੋ ਗਿਆ। ਸੂਚਨਾ ਮਿਲਣ ਤੋਂ ਬਾਅਦ ਥਾਣਾ ਮਹਿਲਪੁਰ ਦੇ ਐਸਐਚਓ ਬਲਵਿੰਦਰ ਸਿੰਘ ਜੋੜਾ ਮੌਕੇ ਤੇ ਪੁਲਿਸ ਪਾਰਟੀ ਟੀਮ ਨਾਲ ਪਹੁੰਚੇ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਇਸ ਸਾਰੇ ਮਾਮਲੇ ਵਿੱਚ H D F C ਦੇ ਅਧਿਕਾਰੀਆਂ ਦੇ ਵੱਲੋਂ ਕੈਮਰੇ ਅੱਗੇ ਬੋਲਣ ਤੋਂ ਕਿਨਾਰਾ ਕੀਤਾ ਗਿਆ ਤੇ ਸੀਸੀਟੀਵੀ ਫੁਟੇਜ ਵੀ ਉਹਨਾਂ ਵੱਲੋਂ ਉਪਲਬਧ ਨਹੀਂ ਕਰਾਈ ਗਈ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਮਹਿਲਪੁਰ ਦੇ ਐਸਐਚਓ ਬਲਵਿੰਦਰ ਸਿੰਘ ਜੋੜਾ ਨੇ ਕਿਹਾ ਕਿ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਜਾਏਗੀ ਅਤੇ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜਿਹੜਾ ਏਟੀਐਮ ਹੈ ਐਚ ਡੀ ਐਫ ਸੀ ਦਾ, ਉਹਦੇ ਵਿੱਚ ਇਹਦੀ ਇਹਨੂੰ ਟੁੱਟਣ ਦੀ ਕੋ- ਕੋਸ਼ਿਸ਼ ਕੀਤੀ ਗਈ ਹੈ ਹੈਂ ਤੇ ਇਹਦੇ ਵਿੱਚੋਂ ਪਰ ਬਚਾਅ ਹੋ ਗਿਆ। ਤੇ ਇਹਦੇ ਵਿੱਚ ਅਸੀਂ ਪੂਰਾ ਤਹਿਕੀਕਾਤ ਕਰ ਰਹੇ ਹਾਂ, ਸਾਰਾ ਖੰਗਾਲ ਰਹੇ ਹਾਂ। ਇਹਦੇ ਵਿੱਚ ਸੀਸੀ ਕੈਮਰੇ ਦੀ ਮਦਦ ਵੀ ਲੈ ਰਹੇ ਹਾਂ, ਹੋਰ ਵੀ ਫੋਰੈਂਸਿਕ ਸਾਇੰਸ ਦੀ ਮਦਦ ਦੇ ਨਾਲ ਜਿਹੜਾ ਵੀ ਆ ਤੇ ਅਸੀਂ ਇਹਨੂੰ ਹਰ ਹਾਲਤ ਟ੍ਰੇਸ ਕਰਾਂਗੇ।
Aone Punjabi TV ਲਈ ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਵਿਸ਼ੇਸ਼ ਰਿਪੋਰਟ।